ਅੱਜ ਦੇ ਇਸ ਵਿਜ਼ਿਟ ਬਾਰੇ ਜੀ।
ਮੈਂ ਸਾਰਾ ਜੀ ਪੰਜਾਬ ਦਾ ਦੌਰਾ ਕਰ ਰਿਹਾ। ਸਵੇਰੇ ਮੈਂ ਜਲੰਧਰ ਤੋਂ ਸ਼ੁਰੂ ਕੀਤਾ ਸੀਗਾ, ਜਲੰਧਰ ਤੋਂ ਬਾਅਦ ਮੈਂ ਹੁਸ਼ਿਆਰਪੁਰ ਔਰ ਹੁਣ ਮੈਂ ਪਠਾਨਕੋਟ ਜਾ ਰਿਹਾ ਔਰ ਰਸਤੇ ਵਿੱਚ ਮੁਕੇਰੀਆਂ ਔਰ ਜਿੱਥੇ ਜਿੱਥੇ ਵੀ ਹੈ ਹਸਪੀਟਲ, ਜਿੱਥੇ ਕੋਈ ਨੀਡ ਬੇਸਡ ਹੈ, ਮੈਂ ਸਾਰੇ ਰੋਕ ਕੇ ਹਸਪੀਟਲ ਦੇਖ ਕੇ ਜਿੱਥੇ ਕੰਮ ਚੱਲਦਾ ਪਿਆ। ਔਰ ਮੇਰਾ ਉਚੇਚੇ ਤੌਰ ਤੇ ਜਿਹੜਾ ਮਿਸ਼ਨ ਹੈਗਾ, ਜਿਹੜਾ ਯੁੱਧ ਨਸ਼ੇ ਵਿਰੁੱਧ ਹੈ, ਉਹਦਾ ਸਾਰਾ ਰਿਵਿਊ ਕਰਨਾ ਕਿ ਉਹਦਾ ਕੀ ਸਟੇਟਸ ਹੈ। ਹੁਸ਼ਿਆਰਪੁਰ ਮੈਂ ਦੇਖ ਕੇ ਆਇਆ, ਤੁਸੀਂ ਵੀ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਜ਼ਰੂਰ ਦੇਖ ਕੇ ਆਇਓ ਇੱਕ ਵਾਰੀ ਕਿ ਬੱਚੇ ਜਿਹੜੇ ਹੈਗੇ ਆ ਸਵੇਰੇ ਯੋਗਾ ਕਰਦੇ ਆ, ਕਿਚਨ ਗਾਰਡਨਿੰਗ ਕਰਦੇ ਆ, ਉਹਨਾਂ ਦੀ ਕਾਉਂਸਲਿੰਗ ਹੁੰਦੀ ਆ, ਉਹਨਾਂ ਦੇ ਫੈਮਿਲੀਜ਼ ਨੂੰ ਮਿਲਾਇਆ ਜਾਂਦਾ ਵੀ ਰਿਲੇਟਡ ਤੇ ਉਹਨਾਂ ਦੀ ਕਾਉਂਸਲਿੰਗ ਹੁੰਦੀ ਆ ਤੇ ਉਹਨਾਂ ਨੂੰ ਕੰਮ ਸਿਖਾਇਆ ਜਾ ਰਿਹਾ, ਟ੍ਰੇਡ ਸਿਖਾਇਆ ਜਾ ਰਿਹਾ ਕੋਈ ਨਾ ਕੋਈ। ਉਸ ਤੋਂ ਬਾਅਦ ਉਹਨਾਂ ਨੂੰ ਇੰਪਲਾਇਮੈਂਟ ਜਿਹੜੀਆਂ ਜਨਰੇਸ਼ਨ ਸਕੀਮਸ ਉਹਦੇ ਨਾਲ ਜੋੜਿਆ ਜਾ ਰਿਹਾ। ਬਹੁਤ ਇੱਕ ਪੋਜ਼ਿਟਿਵ ਲਾਇਬ੍ਰੇਰੀ ਬਣੀ ਹੋਈ ਹੈ, ਉਹਨਾਂ ਦੇ ਖੇਡਣ ਦਾ ਬੰਦੋਬਸਤ ਹੈ। ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਕਿਚਨ ਗਾਰਡਨਿੰਗ ਕਰਦੇ ਆ, ਇਲੈਕਟ੍ਰੀਸ਼ੀਅਨ ਦਾ ਕੰਮ, ਪਲੰਬਰ ਦਾ ਕੰਮ, ਜਿਹੜੇ ਫਿਟਰ ਦਾ ਕੰਮ ਜੋ ਇੰਡਸਟਰੀ ਨੂੰ ਲੋੜ ਆ ਸਾਰੇ। ਤੇ ਉਹਦੇ ਸਾਨੂੰ ਬਹੁਤ ਸਾਰੇ ਜਿਹੜੇ ਆਮ ਜਿਹੜੇ ਫਿਲੈਂਥਰੋਪਿਸਟ ਆ, ਉਹਨਾਂ ਦੀ ਵੀ ਸਪੋਰਟ ਮਿਲ ਰਹੀ ਹੈ। ਔਰ ਉਹਨਾਂ ਨੇ ਜਿਹੜੇ ਸਾਡੇ ਕੋਲੇ 50 ਬੈੱਡਡ ਹੁੰਦਾ ਸੀ, ਉਹਨੂੰ 150 ਬੈੱਡਡ ਕਰ ਦਿੱਤਾ। ਉਹਨਾਂ ਨੇ ਬੰਕਰ ਬੈੱਡਸ ਕਹਿੰਦੇ ਆ ਵੀ ਇੱਕ ਬੈੱਡ ਦੇ ਉੱਪਰ ਦੂਜਾ ਬੈੱਡ ਲਾ ਕੇ ਉਹਨਾਂ ਨੂੰ ਉਹਦੀ ਕਪੈਸਿਟੀ ਵਧਾ ਕੇ ਤੇ ਸਾਰੇ ਐਨਜੀਓਜ਼, ਗਵਰਨਮੈਂਟ ਦਾ ਸਾਰਾ ਆਪਰੇਟਸ, ਰੈੱਡ ਕਰਾਸ, ਬਹੁਤ ਅੱਛੇ ਤਰੀਕੇ ਦੇ ਨਾਲ ਸਾਡੇ ਡਾਕਟਰ ਸਾਰੇ ਮਿਲ ਕੇ ਜਿਹੜਾ ਹੈਗਾ, ਤੁਹਾਡੇ ਵੀ ਜਿਹੜਾ ਡਾਕਟਰ ਕਮਲਜੀਤ ਨੇ ਆਫਰ ਕੀਤਾ ਕਿ ਮੈਂ 2 ਘੰਟੇ ਫ੍ਰੀ ਸਰਵਿਸ ਦੇਵਾਂਗਾ 5 ਡੇਜ਼ ਅ ਵੀਕ, ਬਟ ਅਸੀਂ ਕਮਿਊਨਿਟੀ ਸਰਵਿਸ ਕਰਾਉਂਦੇ ਹਾਂ, ਅਸੀਂ ਕਹਿੰਦੇ ਪੈਸੇ ਲਓ ਲੇਕਿਨ ਕੰਮ ਵਧੀਆ ਹੋਵੇ ਤਾਂ ਕਿ ਜਿਹੜਾ ਹੁਸ਼ਿਆਰਪੁਰ ਹੈ, ਮੈਨੂੰ ਲੱਗਦਾ ਕਿ ਪਹਿਲਾ ਜ਼ਿਲ੍ਹਾ ਬਣੇਗਾ ਜਿਹੜਾ ਨਸ਼ਾ ਮੁਕਤ ਹੋਏਗਾ।
ਇਹ ਤੇ ਜੇ ਕਿਤੇ ਸਰ ਅਸੀਂ ਇੱਥੇ
ਇਸ ਤੋਂ ਸਿਵਾਏ ਜਿਹੜਾ ਹੈਗਾ ਤੁਹਾਡਾ ਜਿਹੜਾ ਡੈਂਗੀ, ਮਲੇਰੀਆ, ਚਿਕਨਗੁਨੀਆ, ਡਾਇਰੀਆ, ਕੋਲਰਾ ਔਰ ਹੈਪੇਟਾਈਟਸ ਏ, ਵੈਕਟਰ ਤੇ ਵਾਟਰ ਬੋਰਨ ਡਿਜ਼ੀਜ਼, ਜਿਹੜੀਆਂ ਮੱਖੀਆਂ ਮੱਛਰਾਂ ਨਾਲ ਗੰਦੇ ਪਾਣੀ ਨਾਲ ਆਉਣ ਵਾਲੀਆਂ ਬਿਮਾਰੀਆਂ, ਉਹਦਾ ਰਿਵਿਊ ਕਰ ਰਹੇ ਹਾਂ ਜੀ। ਤੇ ਕੋਵਿਡ ਬਾਰੇ ਕੋਈ ਅੱਜ ਦੀ ਡੇਟ ਦੇ ਵਿੱਚ ਪੰਜਾਬ 'ਚ ਬਹੁਤ ਘੱਟ ਕੇਸਿਸ ਹੈ ਔਰ ਜਿਹੜੇ ਹੈਗੇ ਆ ਉਹ ਮਾਈਲਡ ਹੈ, ਏਸਿੰਪਟੋਮੈਟਿਕ ਹੈ ਜਾਂ ਉਹਨਾਂ ਨੂੰ ਪਤਾ ਹੀ ਨਹੀਂ ਜਾਂ ਬਹੁਤ ਮਾਈਲਡ ਦੀਆਂ ਸਿੰਪਟਮਸ ਹੈਗੀਆਂ। ਤੇ ਨਥਿੰਗ ਟੂ ਵਰੀ। ਪੁਰਾਣਾ ਜਿਹੜਾ ਹੈਗਾ ਓਮਿਕਰੋਨ ਦਾ ਇੱਕ ਵੇਰੀਐਂਟ ਹੈ JN.1, ਤੇ ਇਹਦੇ ਚ ਕੋਈ there is nothing to worry. ਸੋ ਇਹ ਸਾਰਾ ਜਿਹੜਾ ਹੈਗਾ ਕੰਪਰੀਹੈਂਸਿਵ ਮੇਰਾ ਟੂਰ ਹੈਗਾ। ਮੈਂ ਇੱਥੋਂ ਗੁਰਦਾਸਪੁਰ, ਫਿਰ ਅੰਮ੍ਰਿਤਸਰ, ਫਿਰ ਕਪੂਰਥਲਾ ਔਰ ਜਲੰਧਰ, ਮੈਂ ਸਾਰੇ ਜਿਹੜੇ ਡਿਸਟ੍ਰਿਕਟ ਕਵਰ ਕਰ ਰਿਹਾ। ਇਸ ਤਰ੍ਹਾਂ ਮੈਂ 2, 3, 4 ਮਹੀਨੇ ਬਾਅਦ ਪੰਜਾਬ ਦੇ ਸਾਰੇ ਡਿਸਟ੍ਰਿਕਟ ਕਵਰ ਕਰਦਾ ਔਰ ਜਿਹੜੇ ਸਬ ਡਿਵੀਜ਼ਨ ਹਸਪੀਟਲ ਪੈਂਦੇ ਆ ਜਾਂ ਕੋਈ ਇੰਪੋਰਟੈਂਟ ਸੀਐਚਸੀ ਆ, ਜਿੱਥੇ ਕੋਈ ਇਸ਼ੂ ਹੁੰਦਾ, ਉਹ ਵਿਜ਼ਿਟ ਕਰਦਾ ਔਰ ਮੁਹੱਲਾ ਕਲੀਨਿਕ ਵੀ ਵਿਜ਼ਿਟ ਕਰਦਾ।
ਤੇ ਜੇ ਕਿਤੇ ਸਰ ਅਸੀਂ ਗੱਲ ਕਰੀਏ ਮੁਕੇਰੀਆਂ ਸ਼ਹਿਰ ਦੀ ਗੱਲ ਕਰੀਏ ਤੇ ਹਾਂਜੀ, ਤੇ ਮੈਂ ਕਿਹਾ ਤੁਸੀਂ ਮੇਰੇ ਨਾਲ ਹੁਣ ਚੱਲ ਜਾਓ ਕੀ ਕਹਿੰਦੇ ਔਰ ਕੋਰ, ਉੱਥੇ ਜਿੱਦਾਂ ਸਮਾਨ ਹਲਵਾਈਆਂ ਦੁਕਾਨ ਤੇ ਉਦਾਂ ਹੀ ਪਿਆ।
Sir, de addiction centre Mukerian ਨੂੰ ਮਿਲੇਗਾ ਸਰ?
ਜੇ ਤੁਸੀਂ ਮੰਡੀ ਦਾ ਦੌਰਾ ਕਰੋ ਤੇ ਤਾਂ ਫਿਰ ਗਲੀਆਂ ਸਬਜ਼ੀਆਂ ਸਬਜ਼ੀਆਂ ਤੇ ਡੀਐਚਓ ਸਾਹਿਬ ਆਉਂਦੇ ਆ ਤੇ ਪਤਾ ਨਹੀਂ ਕਿੱਧਰ ਫੇਰਾ ਮਾਰ ਚੱਲ ਜਾਂਦੇ। ਇਸ ਬਾਰੇ ਸਰ ਹੁਣ ਵੀ ਨਾਲ ਚੱਲ ਸਕਦੇ ਭਰਾ ਜੀ।
ਉਹਦੇ ਨਹੀਂ ਨਹੀਂ, ਇੱਕ ਮਿੰਟ ਜੀ, ਇੱਕ ਮਿੰਟ। ਸਿਵਲ ਸਰਜਨ ਸਾਹਿਬ, ਤੁਸੀਂ ਨਾ ਇੱਕ ਵਾਰੀ ਆਪਣਾ ਜਿਹੜੀ ਇੱਥੇ ਤੁਹਾਡੇ ਵੈਨ ਆਉਂਦੀ ਹੈ ਜੀ ਫੂਡ ਸੇਫਟੀ,
ਹਾਂਜੀ ਸਰ। ਹਾਂਜੀ ਸਰ, ਉਹ ਟਾਈਮ ਚੱਲਦਾ।
ਇੱਕ ਨਾ ਜਿੰਨੇ ਤੁਹਾਡੇ ਫੂਡ ਬਿਜ਼ਨਸ ਆਪਰੇਟਰ ਆ, ਜਿੰਨੇ ਢਾਬਿਆਂ ਵਾਲੇ ਆ, ਜਿੰਨੇ ਰੈਸਟੋਰੈਂਟ ਵਾਲੇ ਆ, ਜਿੰਨੇ ਹੋਟਲ ਵਾਲੇ, ਉਹਨਾਂ ਨੂੰ ਬੁਲਾਓ। ਅਸੀਂ ਨਾ ਜੀ ਇੱਕ ਫੂਡ ਸੇਫਟੀ ਔਨ ਵੀਲਸ ਕਰਕੇ ਅਸੀਂ ਜਿਹੜਾ ਹੈਗਾ, ਇਹ ਸਾਡਾ ਬਹੁਤ ਅੱਛਾ ਇਨੀਸ਼ੀਏਟਿਵ ਹੈ। ਉਹ ਗੱਡੀ ਆਉਂਦੀ ਹੈ। ਅਸੀਂ ਕੱਲ੍ਹ ਵੀ ਇੱਕ ਵੱਡੀ ਵੱਡੀ ਕਾਨਫਰੰਸ ਕੀਤੀ ਹੈ ਇਹਦੇ ਵਾਸਤੇ। ਇਹ ਸਾਡਾ ਫਰਜ਼ ਵੀ ਹੈ ਜੀ, ਅਸੀਂ ਚਾਹੁੰਦੇ ਵੀ ਆ ਕਿ ਜਿਹੜੇ ਲੋਕ ਆ ਉਹ ਅੱਗੇ ਆਉਣ। ਹਰ ਦੁਕਾਨਦਾਰ, ਹਰ ਇੱਕ ਗ੍ਰਾਹਕ ਜਿਹੜਾ ਹੈਗਾ 50 ਰੁਪਏ ਦੇ ਨਾਲ ਉਹ ਦੁੱਧ, ਪਨੀਰ, ਦੇਸੀ ਘਿਓ, ਸਾਰੇ ਮਸਾਲੇ, ਮਿਠਾਈਆਂ ਸਾਰੇ ਟੈਸਟ ਕਰਾ ਸਕਦੇ ਆ। ਉਹ ਜ਼ਿਆਦਾ ਮਿਲਕ ਪ੍ਰੋਡਕਟਸ ਦੇ ਵਿੱਚ ਆ ਜੀ, ਜਿਹੜਾ ਪਨੀਰ ਦੇ ਵਿੱਚ ਸਭ ਤੋਂ ਜ਼ਿਆਦਾ ਹੈ, ਉਹ ਦੇਸੀ ਘੀ ਵਿੱਚ ਸਭ ਤੋਂ ਜ਼ਿਆਦਾ ਹੈ। ਮਸਾਲਿਆਂ ਦੇ ਵਿੱਚ ਵੀ ਜਿਹੜਾ ਹਲਦੀ ਹੈ ਜਾਂ ਜਿਹੜੇ ਤੁਹਾਡੇ ਦੇਗੀ ਮਿਰਚ ਆ, ਉਹਦੇ ਵਿੱਚ ਵੀ ਮਿਲਾਵਟ ਆ ਰਹੀ ਹੈ। ਤੇ ਇਹ ਸਾਰੀ ਅਸੀਂ ਮੌਕੇ ਤੇ ਟੈਸਟ ਕਰਕੇ ਉਸੇ ਵੇਲੇ ਰਿਪੋਰਟ ਦੇ ਦਿੰਦੇ ਹਾਂ ਔਰ ਲੋਕਾਂ ਨੂੰ ਡਰਨ ਦੀ ਲੋੜ ਨਹੀਂ ਹੈਗੀ। ਇਹ ਜਿਹੜਾ ਐਨਫੋਰਸਮੈਂਟ ਹੁੰਦਾ, ਜਿਹਦੇ ਵਿੱਚ ਜੁਰਮਾਨਾ ਹੁੰਦਾ, ਜੇਲ੍ਹ ਵੀ ਹੋ ਸਕਦੀ ਹੈ ਜੇ ਕੋਈ ਮਤਲਬ ਡੇਂਜਰਸ ਆਵੇ। ਇਹ ਸਾਡਾ ਇੱਕ ਐਜੂਕੇਸ਼ਨਲ ਕੰਪੇਨ, ਇਹਨੂੰ ਸਰਵੇਲੈਂਸ ਕਹਿੰਦੇ ਹਾਂ ਅਸੀਂ। ਇਹ ਮੌਕੇ ਤੇ ਜਾ ਕੇ ਟੈਸਟ ਕਰਕੇ ਅਗਲੇ ਨੂੰ ਐਜੂਕੇਟ ਕਰਨਾ। ਤੇ ਤੁਸੀਂ ਵੀ ਇਹਦੇ ਵਿੱਚ ਸਾਨੂੰ ਜਿਹੜੀ, ਜਿਵੇਂ ਤੁਸੀਂ ਮੈਨੂੰ ਦੱਸ ਰਹੇ ਹੋ ਨਾ ਵੀ ਮੇਰੇ ਨਾਲ ਚੱਲੋ, ਤੁਸੀਂ ਜਿਹੜੀ ਆਪਣੇ ਐਸਐਮਓ ਸਾਹਿਬ ਨੂੰ ਦਿਓ, ਇਹ ਤੁਸੀਂ ਉਹਨਾਂ ਨੂੰ ਐਕਸ਼ਨੇਬਲ ਇਨਫੋਰਮੇਸ਼ਨ ਦਿਓ, ਇਹ ਆਪੇ ਗੱਡੀ ਮੰਗਾਉਣਗੇ, ਚੈੱਕ ਕਰਾਉਣਗੇ ਤੇ ਇਹ ਆਪਣੇ ਲੈਵਲ ਤੇ ਜਾ ਕੇ ਵੀ ਉਹਨਾਂ ਨੂੰ ਐਜੂਕੇਟ ਤਾਂ ਕਰ ਸਕਦੇ ਹੋ, ਉਹਦੇ 'ਚ ਕੋਈ ਬੁਰਾਈ ਨਹੀਂ।
ਸਰ, ਇਹ ਬੜੀ ਬੜੀ ਪੁਰਾਣੀ ਬਿਮਾਰੀ ਹੈ ਜਿਹੜੀ ਇਹ ਮੁਕੇਰੀਆਂ ਏਰੀਆ ਦੇ ਵਿੱਚ, ਮੁਕੇਰੀਆਂ ਕੀ ਦੋਸਤੋ ਹੁਸ਼ਿਆਰਪੁਰ ਦੇ ਵਿੱਚ ਸਰ ਸਾਰਾ ਹੀ ਪਨੀਰ ਜਿਹੜਾ ਹੈਗਾ ਨਾ, ਘੱਟੋ ਘੱਟ 60% ਜਿਹੜਾ ਡੁਪਲੀਕੇਟ ਸੇਲ ਹੋ ਰਿਹਾ ਸਰ।
ਸਰ, ਹਸਪੀਟਲ ਬਣਨਾ ਸ਼ੁਰੂ ਹੋ, ਇੱਕ ਮਿੰਟ।
ਇਹ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਤਕਰੀਬਨ 50% ਹੈਗਾ, ਸਾਰੇ ਪੰਜਾਬ 'ਚ ਹੀ ਹੈ ਇਹ।
ਇਸ ਤੇ ਕੋਈ ਕਾਰਵਾਈ ਨਹੀਂ ਹੋ ਰਹੀ ਸਰ।
ਇਨਫੈਕਟ ਜਿਹੜਾ ਸਾਡੇ ਨਾ ਪੰਜਾਬ ਦੇ ਵਿੱਚ ਜ਼ਿਆਦਾ ਆਉਂਦਾ, ਉਹ ਯੂਪੀ ਤੋਂ, ਹਰਿਆਣੇ ਤੋਂ ਬਣ ਕੇ, ਬਾਹਰੋਂ ਬਣ ਕੇ ਆਉਂਦਾ ਪੰਜਾਬ ਤੋਂ। ਅਸੀਂ ਕੁਇੰਟਲਾਂ ਦੇ ਵਿੱਚ ਫੜਿਆ ਵੀ ਹੈ, ਲੋਕਾਂ ਨੂੰ ਸਜ਼ਾ ਵੀ ਹੋਈ ਹੈ, ਜੁਰਮਾਨਾ ਵੀ ਬਹੁਤ ਕੀਤਾ ਅਸੀਂ। ਪਰ ਜਿਹੜੇ ਹਿਊਮਨ ਗਰੀਡ ਹੈਗੀ ਆ ਨਾ ਜੀ, ਚਾਹੇ ਉਹ ਨਸ਼ਿਆਂ ਦੀ ਗੱਲ ਕਰ ਲਈਏ ਜਾਂ ਨਕਲੀ ਪਨੀਰ ਦੀ ਜਾਂ ਅਡਲਟਰੇਟਡ ਪਨੀਰ ਦੀ, ਤੁਸੀਂ ਦੇਖੋ ਕਿੰਨੇ ਪਾਪੀ ਬੰਦੇ ਆ ਜਿਹੜੇ ਉਹਨਾਂ ਨੂੰ ਪਤਾ ਹੈ ਵੀ ਜਿਹੜਾ ਇਹ ਮੈਂ ਚੀਜ਼ ਬਣਾ ਰਿਹਾ, ਪਨੀਰ ਬਣਾ ਰਿਹਾ, ਇਹ ਖਾਣ ਵਾਲਾ ਪਨੀਰ ਨਹੀਂ ਆ। ਔਰ ਦੂਜੀ ਗੱਲ ਹੈ ਕਿ ਸਾਡੇ ਬਹੁਤ ਸਾਰੇ ਸਟਾਫ ਨੂੰ ਵੀ ਨਹੀਂ ਪਤਾ ਸੀ ਇੱਕ ਐਨਾਲੋਗ ਪਨੀਰ ਹੁੰਦਾ, ਉਹ ਦੁੱਧ ਤੋਂ ਨਹੀਂ ਬਣਦਾ ਉਹ, ਠੀਕ ਹੈ ਜੀ, ਉਹ ਸਟਾਰਚ ਤੋਂ ਔਰ ਦੂਜੇ ਜਿਹੜੇ ਕੈਮੀਕਲ ਤੋਂ ਬਣਦਾ, ਬਟ ਉਹ ਇੰਡੀਆ ਦੇ ਵਿੱਚ ਲੀਗਲ ਹੈ ਉਹ, ਲੇਕਿਨ ਉਹਦੀ ਇੱਕ ਕੰਪੋਜੀਸ਼ਨ ਹੈ, ਉਹਦੇ ਵਿੱਚ ਵੀ ਗੜਬੜ ਕਰਦੇ ਆ। ਇਹ ਐਨਾਲੋਗ ਪਨੀਰ ਵੀ ਜਿਹੜਾ ਹੈਗਾ ਵਿਕਦਾ, ਜ਼ਿਆਦਾ ਦੁਕਾਨਾਂ ਵਾਲੇ ਐਨਾਲੋਗ ਪਨੀਰ ਜਿਹੜੇ ਹੈਗੇ ਯੂਜ਼ ਕਰਦੇ, ਜਿਹੜਾ ਕਿ ਦੁੱਧ ਤੋਂ ਨਹੀਂ ਬਣਦਾ, ਬਟ ਆਮ ਬੰਦੇ ਨੂੰ ਪਤਾ ਨਹੀਂ ਲੱਗਦਾ, ਬਟ ਸਾਨੂੰ ਟੈਸਟ ਕਰਕੇ ਪਤਾ ਲੱਗ ਜਾਂਦਾ। ਲੇਕਿਨ ਜੇ ਉਹ ਐਨਾਲੋਗ ਪਨੀਰ ਯੂਜ਼ ਕਰਦਾ ਤੇ ਉਹ ਐਨਾਲੋਗ ਦਾ ਮਤਲਬ ਹੁੰਦਾ ਵੀ ਉਹਦੇ ਨਾਲ ਉਹਦਾ ਐਨਾਲੋਗ ਦਾ ਮਤਲਬ ਹੁੰਦਾ ਵੀ ਜਿਵੇਂ ਇਹ ਆ ਤੇ ਤੁਹਾਡਾ ਐਨਾਲੋਗ ਹੋ ਗਿਆ ਉਹ।
ਇੱਕੋ ਜਿਹੇ ਜਿਹੜੇ ਆਪਸ ਵਿੱਚ ਰਲਦੇ ਮਿਲਦੇ ਹੋਣ। ਤੇ ਉਹਦੇ ਵਾਸਤੇ ਉਹਨੂੰ ਲਿਖ ਕੇ ਲਾਣਾ ਹੁੰਦਾ ਵੀ ਇਹ ਜਿਹੜਾ ਪਨੀਰ ਹੈ, ਇਹ ਦੁੱਧ ਦਾ ਨਹੀਂ ਹੈ, ਐਨਾਲੌਗ ਪਨੀਰ ਹੈ। ਉਹਨੂੰ ਲਿਖ ਕੇ ਲਾਣਾ ਹੁੰਦਾ ਤਾਂ ਕਿ ਕਸਟਮਰ ਨੂੰ ਪਤਾ ਹੋਵੇ।
ਸਰ, ਮੁਕੇਰੀਆਂ ਹਸਪਤਾਲ ਦੇ ਡਰੱਗ ਐਡਿਕਸ਼ਨ ਸੈਂਟਰ ਦੀ ਘਾਟ ਹੈਗੀ ਸਰ, ਇਹ ਵੀ
ਦੇਖੋ, ਉਹਦੇ 'ਚ ਤੁਹਾਡੇ ਓਟ ਸੈਂਟਰ ਅਸੀਂ ਇੱਥੇ ਚਲਾਉਂਦੇ ਹਾਂ। ਜਿਹੜਾ ਡੀ ਐਡਿਕਸ਼ਨ ਸੈਂਟਰ ਹੈ, ਉਹਦੇ ਚ ਡੀ ਐਡਿਕਸ਼ਨ, ਰੀਹੈਬਿਲਿਟੇਸ਼ਨ, ਜਿਵੇਂ ਤੁਹਾਨੂੰ ਕਿਹਾ ਵੀ ਸਕਿੱਲ ਡਿਵੈਲਪਮੈਂਟ। ਤੁਸੀਂ ਹੁਸ਼ਿਆਰਪੁਰ ਵਾਲਾ ਦੇਖ ਕੇ ਆਓ। ਜਦੋਂ ਸਾਨੂੰ ਲੋੜ ਪੈਗੀ, ਸਾਡੇ ਕੋਲੇ ਉੱਥੇ 50 ਬੈੱਡ ਸੀਗੇ, ਹੁਣ 450 ਬੈੱਡ ਆ ਸਾਡੇ ਕੋਲ। ਜਿਵੇਂ ਜਿਵੇਂ ਸਾਨੂੰ ਲੋੜ ਪੈ ਰਹੀ ਹੈ, ਅਸੀਂ ਉਹਨੂੰ ਐਕਸਪੈਂਡ ਕਰ ਰਹੇ ਹਾਂ ਜੀ। ਉਹਦੇ ਵਾਸਤੇ ਸਾਨੂੰ ਬਹੁਤ ਸਾਰਾ ਸਟਾਫ, ਉਹਦੇ ਵਿੱਚ ਬਹੁਤ ਸਾਰੀਆਂ ਸਹੂਲਤਾਂ ਚਾਹੀਦੀਆਂ ਹੁੰਦੀਆਂ। ਅਸੀਂ ਤੁਹਾਡੇ ਇੱਥੋਂ ਸ਼ੁਰੂਆਤ ਕਰ ਰਹੇ ਹਾਂ, ਡਾਕਟਰ ਸਾਹਿਬ ਦੇ ਨਾਲ ਦੇ ਕਲੀਨਿਕ ਤੋਂ ਸ਼ੁਰੂ ਕਰ ਰਹੇ ਹਾਂ। ਉੱਥੋਂ ਜਿਹੜੇ ਮੋਟੀਵੇਟ ਹੋਣਗੇ, ਉਹਨਾਂ ਨੂੰ ਜਾ ਕੇ 2 ਹਫ਼ਤੇ ਦੀ ਪ੍ਰੋਸੈਸ, ਉੱਥੇ ਜਾ ਕੇ ਨਸ਼ਾ ਛੱਡ ਕੇ ਵਾਪਸ ਆ ਕੇ ਉਹ ਸੁਸਾਇਟੀ ਦੇ ਵਿੱਚ ਇੰਟੈਗਰੇਟ ਕਰ ਦਾਂਗੇ। ਆਪਣਾ ਕੋਈ ਕੰਮ ਸ਼ੁਰੂ ਕਰ ਸਕਦੇ ਆ, ਕਿਸੇ ਇੰਡਸਟਰੀ 'ਚ ਕੰਮ ਕਰ ਸਕਦੇ ਆ ਜਾਂ ਐਂਟਰਪ੍ਰੈਨਿਓਰ ਖੁਦ ਬਣ ਕੇ ਲੋਕਾਂ ਨੂੰ ਕੰਮ ਦੇ ਸਕਦੇ ਆ।
ਠੀਕ ਹੈ, thank you.